ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮੁੱਦਾ ਦੇਖਿਆ ਉਹ ਮੁੱਦਾ ਤੁਸੀਂ ਸਾਰਾ ਦੇਖਦੇ ਪੁੱਤਲੇ ਫੂਕੇ ਗਏ ਬਹੁਤ ਕੁਝ ਹੋਇਆ ਉਹਨਾਂ ਚੀਜ਼ਾਂ ਸਾਨੂੰ ਡੱਕਾ ਪਰਵਾਹ ਨਹੀਂ ਹੈਗੀ ਪਰ ਮੈਂ ਤੁਹਾਨੂੰ ਮੁੱਦਾ ਸਮਝਾਦਾ ਇਹ ਮੁੱਦਾ ਸ਼ੁਰੂ ਕਿੱਥੋਂ ਹੋਇਆ ਬੁੱਧਵਾਰ ਦਾ ਦਿਨ ਸੀਗਾ ਹਰ ਬੁੱਧਵਾਰ ਨੂੰ ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ ਲੋਕਾਂ ਨੂੰ ਮਿਲਾਂ ਮੈਂ ਮਿਲਦਾ ਹੁੰਨਾ ਤੇ ਮੇਰੀ ਇਹ ਪਰਿਵਾਰ ਬੁੱਧਵਾਰ ਨੂੰ ਮੇਰੀ ਮਦਦ ਲੈਣ ਲਈ ਆਇਆ ਇਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਸਾਰੀ ਕਹਾਣੀ ਦੱਸਣ ਤੋਂ ਬਾਅਦ ਮੈਨੂੰ ਜਦੋਂ ਪਤਾ ਲੱਗਿਆ ਕਿ ਉੱਥੇ ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਉੱਥੇ মিডিਆ ਵੀ ਹੋਣਾ ਉੱਥੇ ਇਹਨਾਂ ਦੀ ਮੈਂ ਗੱਲਬਾਤ ਸਾਰੀ ਜੱਗ ਉੱਥੇ ਰੱਖੀ ਵੀ ਆ ਹੁਣ ਇਹ ਗੱਲਬਾਤ ਜਿਹੜੀ ਸ਼ੁਰੂ ਹੁੰਦੀ ਹੈ ਜਿਹੜਾ ਇਹ ਪਰਿਵਾਰ ਆ ਹਰਿਆਣੇ ਦੇ ਵਿੱਚ ਪਿੰਡਾ ਕੰਗਵਾਲ ਕੰਗਵਾਲ ਪਿੰਡਾ ਅੰਬਾਲਾ ਇਹਨਾਂ ਦਾ ਡਿਸਟ੍ਰਿਕਟ ਆ ਜਦੋਂ ਇਹ ਪਰਿਵਾਰ ਜਾਂਦਾ ਸੀਗਾ ਜਲੰਧਰ ਚਰਚ ਦੇ ਵਿੱਚ ਜਦੋਂ ਜਾਂਦਾ ਸੀਗਾ ਇਸ ਤੋਂ ਬਾਅਦ ਇਹਨਾਂ ਦੀ ਆਸਤਾ ਉੱਥੇ ਜੁੜੀ ਹੋਈ ਸੀਗੀ ਤੇ ਇਹਨਾਂ ਦਾ ਭਰਾ ਤੇ ਇਹ ਇਹਨਾਂ ਦਾ ਸਾਕਾ ਭਰਾ ਤੇ ਇਹਨਾਂ ਦੀ ਸਾਕੀ ਭੈਣ ਇਹ ਇਹ ਦੋਨੇ ਜਿਹੜੀਆਂ ਹੈ ਭੈਣਾਂ ਨੇਗੇ ਘਰ ਦੇ ਵਿੱਚ ਬੈਈਆਂ ਹੋਏ ਨੇ ਦੋਨੇ ਭਰਾ ਨੇਗੇ ਅੱਜ ਇਹਨਾਂ ਦੀ ਜਿਹੜੀ ਜਿਹੜੇ ਇਹਨਾਂ ਦੇ ਪਿਤਾ ਦੀ ਹਾਲਤ ਆ ਉਹ ਹਾਲਤ ਬੜੀ ਮਾੜੀ ਆ ਮਾੜੀ ਕਿਉਂ ਆ ਕਿਉਂਕਿ ਇਹਨਾਂ ਦੇ ਘਰੇ ਸਾਰਾ ਜਿਹੜੰਦਾ ਪਰਿਵਾਰ ਐ ਇੰਨਾ ਇਹਨਾਂ ਨੇ ਸਾਰਾ ਕੁਝ ਵੇਚ-ਵਟ ਕੇ ਜਿਹੜਾ ਸਾਰਾ ਕੁਝ ਫਰਾਂਸਿਸ ਮਸੀਹ ਅਨੁਸਾਰਾ ਕੁਝ ਦੇਤਾ ਉਸ ਗਮ ਦੇ ਵਿੱਚ ਇਹਨਾਂ ਦਾ ਪਿਓ ਦੀ ਜਿਹੜੀਆਂ ਸਾਰਾ ਕੁਝ ਕਿਡਣੀਆਂ ਟੈਨਸ਼ਨ ਦੇ ਵਿੱਚ ਫੇਲ ਹੋ ਗਈਆਂ ਸਾਰਾ ਜਿਹੜਾ ਘਰ ਦੇ ਵਿੱਚ ਬਿਮਾਰੀ ਆ ਬੜੀ ਭਰਾ ਜਿਹਨਾਂ ਦਾ ਉਹਦੇ ਕੋਲੇ ਬੈਠਾ ਹੁਣ ਜਿਹੜਾ ਇਹਨਾਂ ਨੇ ਠੱਗੀ ਮਾਰੀ ਜਿਹੜੀ ਇਹਨੇ ਸਾਰਾ ਕੁਝ ਠੱਗੀ ਮਾਰਨ ਦੀ ਪਲਾਨ ਸਜੰਤਰ ਪੂਰਾ ਤਕੜਾ ਰਚਿਆ ਰਚਣ ਤੋਂ ਬਾਅਦ ਇਹਨੂੰ 37 ਲੱਖ ਰੁਪਏ ਜਿਹੜਾ 37 ਲੱਖ 60000 ਰੁਪਏ ਲੈਤਾ ਉਹ ਸਾਰਾ ਆਹ ਦੇ ਖਾਤੇ ਦੇ ਵਿੱਚ ਗਿਆ ਹੋਇਆ ਆ ਸਾਰਾ ਅਸੀਂ ਸਾਰਾ ਪ੍ਰੂਫ ਤੁਹਾਨੂੰ ਜਦੋਂ ਮਰਜੀ ਸਾਡੇ ਤੋਂ ਆ ਕੇ ਲੈ ਸਕਦੇ ਹੋ ਆ 37 ਲੱਖ 60000 ਰੁਪਏ ਗਿਆ ਹੋਇਆ ਹੁਣ ਜਿਹੜਾ ਆ ਆ ਵੀਜ਼ਾ ਨੇ ਜਾਲੀ ਲਵਾ ਕੇ ਦਿੱਤਾ ਕੈਨੇਡਾ ਦਾ ਆ ਵੀਜ਼ਾ ਜਿਹੜਾ ਜਾਲੀ ਹੁਣ ਤੁਸੀਂ ਮੈਨੂੰ ਐ ਦੱਸੋ ਵੀ ਜਿਹੜਾ ਹੈ ਕੈਨੇਡਾ ਦਾ ਜਾਲੀ ਵੀਜ਼ਾ ਲਵਾ ਕੇ ਦਿੱਤਾ ਇਹ ਜਿਹੜਾ ਜੁਰਮ ਬਣਦਾ ਮੈਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੁੱਛਣਾ ਚਾਹਣਾ ਵੀ ਜਿਹੜਾ ਜਾਲੀ ਵੀ ਜੇ ਪੰਜਾਬ ਦੇ ਵਿੱਚ ਲੱਗ ਰਹੇ ਨੇ ਜਿਹੜਾ ਕਿ ਪਿਛਲੇ ਦਿਨੀ ਕੇਂਦਰੀ ਮੰਤਰੀ ਜਿਹੜਾ ਵਿਦੇਸ਼ ਮੰਤਰੀ ਆ ਉਹਨੇ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹੀ ਕਿ ਐਡਾ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋ ਰਿਹਾ ਲੋਕ ਸਭਾ ਦੇ ਵਿੱਚ ਉਹਨੇ ਖੜ ਕੇ ਇਹ ਗੱਲ ਕਹੀ ਆ ਵੀ ਜਿਹੜੇ ਏਜੰਟ ਨੇ ਪੰਜਾਬ ਦੇ ਵਿੱਚ ਕਰ ਰਹੇ ਨੇਗੇ ਆ ਜਿਹੜਾ ਸ਼ੋਸ਼ਣ ਇਹ ਲੋਕਾਂ ਨਾਲ ਹੋ ਰਿਹਾ ਇਹਦੇ ਉੱਪਰ ਜਿਹੜਾ ਕੋਈ ਪੰਜਾਬ ਸਰਕਾਰ ਦੀ ਕੋਈ ਜਿਹੜੀ ਕਾਰਗੁਜ਼ਾਰੀ ਕੋਈ ਕਾਰਵਾਈ ਨਹੀਂ ਹੈਗੀ ਹੋ ਸਕਦਾ ਇਹ ਏਜੰਟ ਉੱਪਰ ਪਰਚਾ ਹੋਵੇ ਚਾਹੇ ਨਾ ਹੋਵੇ ਕਾਰਵਾਈ ਹੋਵੇ ਚਾਹੇ ਨਾ ਹੋਵੇ ਮੇਰੇ ਉੱਪਰ ਪਹਿਲਾਂ ਹੋ ਜਾਣੀ ਆ ਕਿਉਂਕਿ ਮੈਂ ਲੋਕਾਂ ਦੇ ਜਿਹੜਾ ਤੁਹਾਡੇ ਸਾਹਮਣੇ ਆ ਜਿਹੜੀ ਆ ਜਿਹੜਾ ਸਾਰਾ ਲੋਕਾਂ ਦੀ ਦਰਦ ਰੱਖਦਾ ਇਹ ਸਾਰਿਆਂ ਕੋਲੇ ਗਏ ਜਾਣ ਤੋਂ ਬਾਅਦ ਮੇਰੇ ਕੋਲੇ ਆਏ ਹੁਣ ਜਿਹੜੀ ਕਿ ਗੱਲ ਇਹ ਏਜੰਟ ਜਿਹੜਾ ਵਾਰ-ਵਾਰ ਇਹ ਗੱਲ ਕਹਿੰਦਾ ਮੜਾ ਜੀ ਤੁਸੀਂ ਆ ਆਡੀਓ ਚਲਾ ਦਿਓ ਜੀ ਨਾਲ ਆ ਜਿਹੜਾ ਏਜੰਟ ਆ ਜੀ ਫਰਾਂਸਿਸ ਮਸੀਹਾ ਹੁਣ ਇਹ ਸਾਰਿਆਂ ਕੋਲੇ ਗਏ ਇਹਨਾਂ ਦੇ ਪ੍ਰਧਾਨ ਕੋਲੇ ਵੀ ਗਏ ਸਾਰਿਆਂ ਕੋਲੇ ਗਏ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਸਬੂਤ ਇਹਨਾਂ ਕੋਲੇ ਸਾਰੇ ਨੇਗੇ ਹੁਣ ਜਿਹੜੀ ਕਿ ਮੇਨ ਮੁੱਖ ਗੱਲ ਇਹ ਆ ਮੈਂ ਇਹਨੂੰ ਇੱਕ ਗੱਲ ਪਹਿਲਾਂ ਤਾਂ ਏਜੰਟ ਨੂੰ ਵੀ ਇਹ ਗੱਲ ਕਹਾਂ ਜਿਹੜਾ ਤੇਰੇ ਕੋਲੇ ਮੇਰੇ ਖਿਲਾਫ ਸਬੂਤਾ ਜੋ ਤੂੰ ਲਿਆਉਣਾ ਲਿਆ ਸਕਦਾ ਮੈਨੂੰ ਕੋਈ ਕਿਸੇ ਚੀਜ਼ ਦਾ ਡਰ ਘਬਰਾਹਟ ਨਹੀਂ ਹੈਗਾ ਠੀਕ ਆ ਨਾ ਗੱਲ ਜਿਹੜਾ ਵੀ ਤੁਹਾਡੇ ਕੋਲੇ ਸਬੂਤਾ ਲਿਆਓ ਮੈਂ ਇੱਕ ਥਾਪੜ ਕੇ ਚੈਲੰਜ ਕਰਕੇ ਕਹਿਣਾ ਆ ਤੇਰਾ ਪ੍ਰੂਫ ਆ 37 ਲੱਖ ਦਾ ਤੇ अनेਕਾਂ ਜਿਹੜੇ ਇਹਨਾਂ ਕੋਲੇ ਹੋਰ ਫੋਨ ਕਾਲਾਂ ਆਇਆ ਪੈਨ ਉਹਨਾਂ ਸਾਰਿਆਂ ਨੂੰ ਤੇਰੇ ਸਾਹਮਣੇ ਕਰਨਾ মিডিਆ ਦੇ ਵਿੱਚ ਲਿਆ ਕੇ ਤੇਰੇ ਕੋਲੇ ਜਿਹੜਾ ਸਾਡੇ ਕੋਲੇ ਖਿਲਾਫ ਪ੍ਰੂਫ ਆ ਤੂੰ ਜੋ ਮਰਜ਼ੀ ਲਿਆ ਕੇ ਲੋਕਾਂ ਦੇ ਵਿੱਚ ਰੱਖ ਕੇ ਸੀ ਕਿ ਨਾ ਟੱਗੀ ਮਾਰੀ ਹੋਵੇ ਆਹ ਤੇਰਾ ਸਬੂਤ ਹੱਥਾਂ ਦੇ ਵਿੱਚ ਫੜੀ ਖੜਿਆ 37 ਲੱਖ ਦਾ ਆ ਸਬੂਤ ਆ ਆ ਸਬੂਤ ਅਸੀਂ ਹੱਥਾਂ ਦੇ ਵਿੱਚ ਫੜੀ ਖੜਿਆ ਇਸ ਕਰਕੇ ਇਹ ਜਿਹੜਾ ਕੈਨੇਡਾ ਦੇ ਨਾਂ ਤੇ ਜਿਹੜਾ ਇਹਨਾਂ ਨੇ ਜਾਲੀ ਵੀਜ਼ਾ ਲਵਾ ਕੇ ਦਿੱਤਾ ਹੁਣ ਜਿਹੜੀ ਇਹ ਦੇ ਵਿੱਚ ਇਹ ਵੀਡੀਓ ਦੇ ਵਿੱਚ ਇੱਕ ਗੱਲਬਾਤ ਕਰ ਰਿਹਾ ਵੀ ਇਹ ਲੇਡੀਜ਼ ਏਜੰਟਾਂ ਉਹ ਆਪਾਂ ਇਹਨਾਂ ਦੇ ਮੂੰਹੋਂ ਸਾਰੀ ਗੱਲਬਾਤ ਸੁਣਨੀ ਆ ਜਿਹੜੀ ਤੈਨੂੰ ਉਹ ਕਹਿ ਰਿਹਾ ਵੀ ਏਜੰਟ ਆ ਉਹ ਏਜੰਟ ਦੀ ਕੀ ਗੱਲਬਾਤ ਆ ਤੂੰ ਸ ਏਜੰਟ ਨਹੀਂ ਹੈਗੇ ਮੈਂ ਤਾਂ ਸਿਰਫ ਇਹੀ ਸਾਡੇ ਤੋਂ ਗਲਤੀ ਹੋ ਗਈ ਵੀ ਇਹ ਚਲੋ ਚਰਚ ਆਂਦਾ ਸੀਗਾ ਇਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਸੀਗਾ ਅਸੀਂ ਸੋਚਿਆ ਵੀ ਇਹ ਚਲੋ ਮਸੀਹ ਭਾਈ ਆ ਇਹ ਸਾਡੇ ਤੋਂ ਗਲਤੀ ਹੋ ਗਈ ਵੀ ਇੱਕ ਮਸੀਹ ਮੈਂ ਮਸੀਹ ਚ ਜਾਣ ਵਾਲੀ ਬੇਟੀ ਆ ਵੀ ਮੇਰੇ ਤੋਂ ਇਹ ਗਲਤੀ ਹੋ ਗਈ ਵੀ ਮੈਂ ਇੱਕ ਮਸੀਹ ਭਾਈ ਤੇ ਵਿਸ਼ਵਾਸ ਕਰ ਲਿਆ ਮੇਰੇ ਹਸਬੰਦ ਨੇ ਵਿਸ਼ਵਾਸ ਕਰ ਲਿਆ ਸਾਡੇ ਕੋਲ ਪ੍ਰੂਫ ਨਹੀਂ ਗੇ ਕਿ ਜੋ ਵੀ ਗੱਲਬਾਤ ਆ ਅਸੀਂ ਕੋਈ ਏਜੰਟ ਨਹੀਂ ਹੈਗੇ ਸਾਡਾ ਕਿਤੇ ਦਫ਼ਤਰ ਦਿਖਾ ਦਿਓ ਸਾਡਾ ਕੋਈ ਕਹਿਣ ਦਾ ਬਾਪ ਥੋੜੇ ਸਕੇ ਦੇਵਾਰ ਦੇ ਪੈਸੇ ਨੇ ਇਹ ਹਾਂਜੀ ਹਾਂਜੀ ਮੇਰੀ ਭੈਣ ਆ ਸਗੀ ਭੈਣ ਆ ਉਹ ਮੇਰੀ ਸਗੀ ਭੈਣ ਦਾ ਹੈ ਵੀਜ਼ਾ ਹਾਂਜੀ ਸਾਡੇ ਸਾਡੀ ਇਕੱਠੀ ਫੈਮਿਲੀ ਆ ਬੱਚੇ ਇਕੱਠੇ ਰਹਿੰਦੇ ਆ ਸਾਰੇ ਹਾਂਜੀ ਖਾਣਾ ਇੱਕੇ ਰਸੋਈ ਚ ਬਣਦਾ ਸਾਡਾ ਅੱਛਾ ਹਾਂਜੀ ਤੇ ਅਸੀਂ ਕੋਈ ਏਜੰਟ ਨਹੀਂ ਹੈਗੇ ਮੈਂ ਤਾਂ ਅੱਜ ਤੱਕ ਕਦੀ ਬੱਸ 'ਚ ਵੀ ਨਹੀਂ ਚੜੀ ਮੈਂ ਤੁਹਾਨੂੰ ਸੱਚੀ ਦੱਸਾਂ ਮੈਂ ਪਿੰਡ ਦੀ ਅਜ ਮੇਰੇ ਤਾਏ ਚਾਚੇ ਸਾਰੇ ਮੇਰੇ ਨਾਲ ਖੜੇ ਸੀਗੇ ਕਹਿੰਦੇ ਪੁੱਤ ਅਸੀਂ ਤੇਰੇ ਨਾਲ ਚਲੀਏ ਉਹ ਕਹਿੰਦੇ ਵੀ ਅਸੀਂ ਦੱਸਾਂਗੇ ਵੀ ਇਹ ਕੋਈ ਏਜੰਟ ਨਹੀਂ ਹੈਗੀ ਇਹ ਤਾਂ ਕੋਈ ਦਫ਼ਤਰ ਨਹੀਂ ਹੈਗਾ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਵੀ ਮੈਂ ਖੁਦ ਆਪਣੀ ਲੜਾਈ ਲੜੂੰਗੀ ਮੈਂ ਸੱਚ ਜਦ ਨਾਲ ਖੜੀ ਹਾਂ ਨਾ ਮੇਰਾ ਪਰਮੇਸ਼ਰ ਮੇਰਾ ਪਰਮਾਤਮਾ ਵੀ ਮੇਰੇ ਨਾਲ ਖੜਾ ਕਿਉਂਕਿ ਜਿਹੜੀ ਵਾਲੀ ਗੱਲ ਕਹਿ ਰਹੇ ਹੋ ਜਿਹੜਾ ਸਕੈਨਰ ਵਾਲੀ ਗੱਲ ਕਹਿ ਰਹੇ ਹਾਂ 316000 ਚੋਂ ਇਹਨੇ ਥੋੜੇ ਸਾਨੂੰ ਜਿਹੜੇ ਪੈਸੇ ਦਿੱਤੇ ਆ ਉਹ ਇਹ ਡ ਦਿਖਾ ਰਿਹਾ ਐ ਅਸੀਂ ਜਦੋਂ ਕੰਪਲੇਂਟ ਕੀਤੀ ਸੀਗੀ ਸਾਡੇ ਕੋਲ ਉਹ ਵੀ ਹੈਗੇ ਪ੍ਰੂਫ ਇਹ ਆਇਆ ਪਟਿਆਲੇ ਇਹਨੇ ਉੱਥੇ ਕਿਹਾ ਵੀ ਸਾਡਾ ਪਰਚਾ ਨਾ ਕਰਵਾਇਓ ਇਹ ਮੈਂ ਥੋੜੇ ਥੋੜੇ ਪੈਸੇ ਕਰਕੇ ਦੇ ਦਾਂਗਾ 10-10 ਦਿਨ ਦੇ ਗੈਪ ਚ ਮੈਂ 2-2 ਲੱਖ ਪਾ ਦਾਂਗਾ ਹਾਂਜੀ ਹਾਂਜੀ ਉਹ ਭਾਜੀ ਇਹਨੇ ਜਦੋਂ ਮਤਲਬ ਕਿ ਅਸੀਂ ਗਏ ਇਹਨਾਂ ਕਈ ਵਾਰ ਮਤਲਬ ਕਿ ਅਸੀਂ ਕਿਹਾ ਵੀ ਅਸੀਂ ਜ ਬਾਰ ਬਾਰ ਦਫਤਰ ਜਾਂਦੇ ਸੀਗੇ ਇਹਦੇ ਤੇ ਇਹਨਾਂ ਉਸ ਟਾਈਮ ਸਾਨੂੰ ਮਤਲਬ ਕਿ ਪ੍ਰੈਸ਼ਰ 'ਚ ਆ ਕੇ ਇੱਕ ਰਾਤ ਦੀ ਮੇਰੀ ਵੀਡੀਓ ਆ ਰਾਤ ਦੇ 11 ਵਜੇ ਜਦੋਂ ਅਸੀਂ ਦਫਤਰ ਇੱਦੇ ਬੈਠੇ ਰਹੇ ਫਿਰ ਉਸ ਟਾਈਮ ਇਹਨਾਂ ਸਾਨੂੰ ਜਿਹੜੇ ਪੈਸੇ ਪਾਏ ਆ ਉਹ ਵਾਲੀ ਐ ਤੇ 1,40,000 ਰੁਪਏ ਇਹਨਾਂ ਸਾਨੂੰ ਜਦ ਪਾਇਆ ਜਦੋਂ ਅਸੀਂ ਇਹਦੀ ਕੰਪਲੇਂਟ ਕਰਵਾਈ ਤੇ ਇਤੇ ਕਾਰਵਾਈ ਹੋਣ ਲੱਗੀ ਫਿਰ ਇਹਨਾਂ ਕਿਹਾ ਵੀ ਮੇਰੇ ਤੇ ਕੋਈ ਕਾਰਵਾਈ ਨਾ ਕਰਵਾਇਓ ਹਾਂਜੀ ਤੁਹਾਨੂੰ ਮੰਨ ਕੇ ਚੱਲ ਜਿਹੜਾ ਇਹ ਕਹਿ ਰਿਹਾ ਮੈਂ ਕਮਿਸ਼ਨ ਪਾਉ ਉਹ ਤੁਹਾਡੇ ਹੀ ਪੈਸੇ ਸੀਗੇ ਸਾਡੇ ਹੀ ਪੈਸੇ ਆ ਸਰ ਸਾਡੇ ਹੀ ਪੈਸੇ ਆ ਹਾਂਜੀ ਅਸੀਂ ਕਿਹੜੀ ਕਮਿਸ਼ਨ ਖਾਣੀ ਆ ਹਾਂਜੀ ਬੰਦੇ 490 ਪਾਏ ਨੇ ਵਾਪਸ ਇਹਨੇ ਹੋਰ ਕਿੰਨੇ ਕੁ ਬੰਦਿਆਂ ਨੇ ਇਹ ਕੰਮ ਕੀਤਾ ਜਿਹਦੇ ਤੁਹਾਨੂੰ ਫੋਨ ਕਾਲ ਆਏ ਨੇਗੇ ਹਾਂਜੀ ਹਾਂਜੀ ਪਹਿਲਾਂ ਗੱਲ ਕਰ ਰਹੇ ਸੀ ਹੁਣ ਜਲੰਧਰ ਵੀ ਅਸੀਂ ਕੰਮ ਕਰਾਉਣੀਆਂ ਆ ਹਾਂਜੀ ਉਹਨਾਂ ਚ ਅਸੀਂ ਹੋਰ ਬੰਦਾ ਨੂੰ ਵੀ ਲੈ ਕੇ ਆਉਣਾ ਕਿੰਨੇ ਦਾ ਪੀੜਤ ਨੇ ਤੋਂ ਜੀ ਉਹ ਸਰ 4-5 ਈਮਾਨਦਾਰੀ ਨਾਲ ਆਪਣੇ 4-5 4-5 ਪਰਿਵਾਰ ਨੇ ਸਰ ਹਾਂਜੀ ਇੱਕ ਆਂਟੀ ਗੁਰਦਾਸਪੁਰ ਦੇ ਨੇ ਰੀਟਾ ਪਾਸਟਰ ਨੇ ਉਹ ਤੇ ਇੱਕ ਹੋਰ ਫਗਵਾੜੇ ਦੀ ਫੈਮਿਲੀ ਆ ਇੱਕ ਹੋਰ ਮੁੰਡਾ ਜਲੰਧਰ ਦਾ ਹੀ ਆ ਹਰੂਨ ਹੈ ਉਹਦਾ ਨਾਮ ਹਾਂਜੀ ਇਹ 3-4 ਫੈਮਿलीज ਨੇ ਇੱਕ ਹੋਰ ਸੀਗੇ ਉਹਨਾਂ ਦੇ ਪੈਸੇ ਜੇ ਤੁਸੀਂ ਇਹਨੇ ਵੀਜ਼ਾ ਲਵਾ ਕੇ ਦਿੱਤਾ ਹੈ ਇਥੋਂ ਕੀ ਕਹਾਂ ਥੋੜਾ ਵੀਜ਼ਾ ਲੱਗਿਆ ਹੈ ਹਾਂਜੀ ਹਾਂਜੀ ਲੱਗ ਗਿਆ ਪਹਿਲਾਂ ਕਹੇ ਵੀ ਪੈਸੇ ਪਹੁੰਚ ਕੇ ਦੇਣੇ ਨੇ ਜਦ ਇਹਨੇ ਮੇਰਾ ਵੀਜ਼ਾ ਲਵਾਤੇ ਆ ਫਿਰ ਇਹ ਪੈਸੇ ਦੀ ਮੰਗ ਕਰਨ ਲੱਗਾ ਦਿਨ ਰਾਤ ਮੈਨੂੰ ਟੌਰਚਰ ਕਰਦਾ ਸੀ ਰਾਤ ਨੂੰ 12-12 ਵਜੇ ਫੋਨ ਕਰਦਾ ਸੀ ਕਹਿੰਦਾ ਵੀ ਪੈਸੇ ਦੇ ਪੈਸੇ ਦੇ ਨਹੀਂ ਤੁਹਾਡੇ ਪਾਸਪੋਰਟਾਂ ਨੂੰ ਅੱਗ ਲਾਣ ਦੇਣੀ ਹੈ ਇਹਦੇ ਭਰਾ ਦਾ ਵੀ ਮੈਨੂੰ ਫੋਨ ਆਇਆ ਸੀ ਯੂ ਐਸ ਏ ਤੋਂ ਵੀ ਤੂੰ ਮੇਰੇ ਭਰਾ ਦੇ ਪੈਸੇ ਨਹੀਂ ਦੇ ਰਿਹਾ ਵੀ ਤੇਰੇ ਪਾਸਪੋਰਟਾਂ ਨੂੰ ਅੱਗ ਲਾ ਦੇਣਗੇ ਤੁਸੀਂ ਪੈਸੇ ਫਿਰ ਕਿੱਥੋਂ ਲੈ ਕੇ ਤੁਸੀਂ ਕਮੇਡੀ ਪਿੰਡ 37 ਲੱਖ ਰੁਪਏ ਭਾਜੀ ਮੈਂ ਜਦ ਅੰਦਾ ਸੀ ਮੈਂ ਗੱਡੀ ਤੇ ਆਂਦਾ ਸੀ ਇਹਦੇ ਕੋਲ ਹਾਂ ਗੱਡੀ ਵੀ ਗੱਡੀ ਵੀ ਚਾਹੁੰਦਾ ਸੀ ਮੇਰੀ ਸਵਿਫਟ ਗੱਡੀ ਸੀ ਮੇਰੇ ਕੋਲ ਅੱਛੇ ਮੈਨੂੰ ਟੋਰਚਰ ਕਰਨ ਲੱਗਿਆ ਮੈਂ ਆਪਣੀ ਗੱਡੀ ਵੀ ਵੇਚੀ ਮੇਰੀ ਦੋ ਕਨਾਲਾ ਵੀ ਕਿਉਂ ਸੀ ਉਹ ਵੀ ਮੈਂ ਭਾਜੀ ਇਹਨੂੰ ਪੈਸੇ ਪਾਏ ਨੇ ਰੀਮਿੰਡ ਵੇਚੀ ਦੋ ਕਨਾਲਾ ਦੋ ਕਨਾਲਾ ਬੇਸਤੀ ਸੀ ਮੈਂ ਹਾਂਜੀ ਮੇਰੀ ਜੀ ਬਾਕੀ ਜੋਵਲਰੀ ਉਹ ਵੀ ਬੈਂਕ ਚ ਪਈ ਆ ਸਾਰਾ ਸਬੂਤ ਆ ਮੇਰੇ ਕੋਲ ਪੇਮਟ ਦਾ ਹਾਂਜੀ ਮੇਰੇ ਕੋਲ ਸਾਰਾ 6 ਲੱਖ ਰੁਪਏ ਮੈਂ ਵਿਆਜ ਤੇ ਚੱਕਿਆ 30000 ਰੁਪਏ ਮੈਂ ਹਰ ਮਹੀਨਾ ਪਰ ਰਿਹਾ ਉਹਦਾ ਵੀ ਮੈਂ ਪ੍ਰੂਫ ਦੇ ਸਕ ਤੇ ਕਾਰਵਾਈ ਦੇ ਉੱਪਰ ਹਜੇ ਕੋਈ ਹੋਈ ਨਹੀਂ ਨੀ ਕਾਰਵਾਈ ਨਹੀਂ ਹੋਈ ਜੀ ਇਹਦੀ ਮੈਂ ਇਹਨੂੰ 37 ਲੱਖ 60 ਹਜ਼ਾਰ ਨਹੀਂ ਮੈਂ ਤਾਂ 40 ਲੱਖ ਤੋਂ ਪਲੱਸ ਆ ਗਿਆ ਭਾਜੀ ਮੈਂ ਵਿਆਜ ਪਰ ਪਰ ਕੇ ਥੱਕ ਗਿਆ ਅਸੀਂ ਪਰੇਸ਼ਾਨ ਹੋ ਕੇ ਇੱਥੇ ਆਏ ਆ ਅਸੀਂ ਪਰੇਸ਼ਾਨ ਹੋ ਕੇ ਮੀਡੀਆ 'ਚ ਗਏ ਆ ਮੈਂ ਇਨਸਾਫ ਮੰਗ ਰਹੀ ਆ ਨਹੀਂ ਤਾਂ ਮੈਂ ਮਤਲਬ ਕਿ ਮੈਂ ਕਹਿੰਦੀ ਆ ਵੀ ਤੁਸੀਂ ਸਾਨੂੰ ਮੌਤ ਦੇ ਦਿਓ ਹੁਣ ਅਸੀਂ ਇੰਨਾ ਵਿਆਜ ਅਸੀਂ ਕਿੱਥੋਂ ਭਰੀਏ ਅਸੀਂ ਬਹੁਤ ਪਰੇਸ਼ਾਨ ਹੋ ਗਏ ਅਸੀਂ ਇਨਸਾਫ ਮੰਗ ਰਹੇ ਆ ਸੋਹਰਾ ਸਾਹਿਬ ਨੂੰ ਕਿਹਾ ਕਿ ਮੈਂ ਪੈਸੇ ਪਾਏ ਆ ਸਾਰਾ ਪ੍ਰੂਫ ਆ ਮੇਰੇ ਕੋਲ ਉਸ ਤੋਂ ਬਾਅਦ ਉਹ ਜੋ ਪਾਣੀ ਦੇਖ ਲੋ ਇਸ ਬੰਦੇ ਦੇ ਠੀਕ ਹੈ ਇਹ ਜਿਹੜੇ ਬੰਦੇ ਨੇ ਸਾਰਾ ਕੁਝ ਵੇਚ-ਵਟ ਕੇ ਦਿੱਤਾ ਅੱਖਾਂ ਜਿਹਦੇ ਪਾਣੀ ਦੇਖ ਲੋ ਤਾਂ ਕੀ ਹੋਇਆ ਪਿਆ ਇਹ ਮੇਰਾ ਬੱਚਾ ਜੀ ਟੀਚਰ ਮੈਨੂੰ ਟੌਰਚਰ ਕਰਦੇ ਨੇ ਇੱਕ ਇੱਕ ਮਹੀਨੇ ਦੀ ਵੀ ਫੀਸ ਨਹੀਂ ਭਰੀ ਮੈਂ ਇਸ ਵੀਕ ਦੀ ਦੇ ਬਿਗੜ ਪਿੰਡ ਆ 2 ਸਾਲ ਹੋ ਗਏ ਸੀ ਵੈਨ ਦੀ ਫੀਸ ਨਹੀਂ ਭਰੀ ਪੂਰਾ ਸਾਲ ਹੋ ਗਿਆ ਫੀਸ ਨਹੀਂ ਭਰੀ ਹੈਗੀ ਅਸੀਂ ਮੇਰਾ ਮੀਟਰ ਤਾਂ ਨਾ ਹਰੇ ਸੀ ਮੈਂ 10000 ਰੁਪਏ ਭਰਿਆ 15000 ਰੁਪਏ ਮੈਂ ਉਲ ਲੈ ਕੀਤਾ ਮੇਰਾ ਮੀਟਰ ਤਾਂ ਨਾ ਤੇ ਬਿੱਲ ਦਾ ਮੈਂ ਸਾਰਾ ਪ੍ਰੂਫ ਦੇ ਦੂੰਗਾ ਹਾਂਜੀ ਮੇਰੇ ਕੋਲ ਸਭ ਕੁਝ ਆ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਤੁਸੀਂ ਨਾ ਵੀ ਇਹਨਾਂ ਨੂੰ ਫਰੂਟ ਦਿਓ ਅੱਛੀ ਡਾਈਟ ਦਿਓ। ਉਹ ਜਦੋਂ ਅਸੀਂ ਕਿਤੇ ਨਾ ਕਿਤੇ ਤੋਂ ਜੋੜ ਕੇ ਕਿਉਂਕਿ ਮੈਂ ਬੱਚੇ ਪੜਹੰਦੀ ਆ ਮੇਰੇ ਕੋਲ 4-5000 ਰੁਪਏ ਟਿਊਸ਼ਨ ਦੇ ਬਣਦੇ ਆ। ਜਦੋਂ ਅਸੀਂ ਮਤਲਬ ਕਿ ਇੱਕ ਸੇਬ ਜੋ ਮੇਰੇ ਬੱਚੇ ਦੇਖਦੇ ਆ ਵੀ ਮੈਂ ਇੱਕ ਫਾੜੀ ਇਹਨਾਂ ਨੂੰ ਵੀ ਦੇ ਦਾਂ ਪਰ ਮੇਰੇ ਤੋਂ ਦਈ ਨਹੀਂ ਜਾਂਦੀ ਮੈਂ। ਮੈਂ ਕੀ ਕਰਾਂ ਮੈਨੂੰ ਇਨਸਾਫ ਦਵਾ ਦਿਓ ਪਲੀਜ਼ ਮੇਰੀ ਮੈਂ ਚੋੜੀ ਅੱਡਦੀ ਆ ਆਪਣੀ ਪਲੀਜ਼। ਨਹੀਂ ਨਹੀਂ ਕੋਈ ਨਾ ਭਣੇ। ਮਹਾਰਾਜ ਦੇਖੋ ਇਹ ਇਹ ਦੁੱਖ ਨੇ ਪਰਿਵਾਰਾਂ ਦੇ ਮੈਂ ਕਮਿਸ਼ਨਰ ਦਾ ਜਿਹੜਾ ਚੇਅਰਮੈਨ ਲਾਇਆ ਮੈਂ ਉਹਨੂੰ ਵੀ ਪੁੱਛਣਾ ਚਾਹਣਾ ਤੇਰੇ ਕੋਲੇ ਵੀ ਇਹ ਕੁੜੀ ਆਈ ਆ ਤੂੰ ਦਰਖਾਸਤਾਂ ਦਵਾਉਣ ਦੀ بجائے ਗੱਲ ਅਲਝਾਉਣ ਦੀ بجائے ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਤੂੰ ਪਰਿਵਾਰ ਨੂੰ ਇਨਸਾਫ ਦਵਾਉਂਦਾ ਹੀ ਤਾਂ ਇਹੀ ਤਾਂ ਸਭ ਤੋਂ ਵੱਡੀ ਗੱਲ ਸੀਗੀ ਕਿ ਇਹਨਾਂ ਨੂੰ ਅਗਲੇ ਨੂੰ ਪੈਸੇ ਦੀ ਜ਼ਰੂਰਤ ਆ ਅਗਲਾ ਸਬੂਤ ਦੇ ਰਿਹਾ ਅਗਲਾ ਮਹਿੰਗੀਆਂ ਗੱਡੀਆਂ 'ਚ ਘੁੰਮ ਰਿਹਾ ਸਾਰਾ ਕੁਝ ਕਰ ਰਿਹਾ ਪਰ ਤੂੰ ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਭਰਾਵਾ ਇਹ ਜਿਹੜਾ ਕਿ ਸਭ ਤੋਂ ਵੱਡਾ ਕਾਰਨ ਹੈ ਇਹ ਦੱਸੋ ਇਹਦਾ ਕਦੋਂ ਇਹਨਾਂ ਨੂੰ ਇਹਨਾਂ ਦੇ ਹਾਲਾਤ ਦੇਖੋ ਕੀ ਨੇਗੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿਹੜਾ ਤੁਸੀਂ ਮੇਰੇ ਪੁੱਤਲੇ ਜੋ ਫੂਕਣਿਆ ਫੂਕੋ ਜੋ ਕੁਝ ਕਰਨਾ ਕਰੋ ਪਰ ਇਹ ਗਰੀਬਾਂ ਦੇ ਪੈਸੇ ਦਿਓ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਕਿ ਨਾ ਦਵਾਉ ਪੈਸੇ ਜਿਹੜੇ ਇਹਨਾਂ ਦੇ ਪੈਸੇ ਦਵਾਉਣਾ ਮੇਰੇ ਕੋਲ ਮੈਂ ਤੁਹਾਨੂੰ ਵੀਡੀਓ ਪਾਇਓ ਵੀ ਤੁਸੀਂ ਆਹ ਚੱਕੋ ਆਹ 37 ਲੱਖ ਰੁਪਇਆ ਮੜਵਾਤਾ ਮੜਵਾਓ ਮੜਵਾਓ ਇਹ ਗਰੀਬਾਂ ਨੇ ਪੈਸੇ ਥੋੜਾ ਬੰਦਾ ਪੱਟਾਂ ਦੇ ਥਾਪੀਆਂ ਮਾਰ ਮਾਰ ਕੇ ਥੋਡੀ ਸਹੇ ਦੇ ਵਿੱਚ ਉਹ ਬੰਦਾ ਬੰਦਾ ਉਹ ਪੁਲਿਸ ਨੂੰ ਕੁਝ ਨਹੀਂ ਗੋਲ ਰਿਹਾ ਕਿਸੇ ਨੂੰ ਕੁਝ ਨਹੀਂ ਗੋਲ ਰਿਹਾ ਠੀਕ ਆ ਬੰਦੇ ਦੇ ਜਦੋਂ ਪੈਸੇ ਮੰਗਦੇ ਨੇ ਬੰਦਾ ਗੱਲ ਨੂੰ ਏਜੰਟਾਂ ਨੂੰ ਗੱਲ ਕਮਾਉਣੀ ਆਉਂਦੀ ਆ ਉਹ ਤਾਂ ਗੱਲ ਮਿੰਟ ਤੇ ਕਮਾ ਜਾਂਦਾ ਦੇਖੋ ਜੀ ਇਹਨਾਂ ਨੂੰ ਮੋਗੇ ਦਿੱਤੇ ਨੇ ਪੈਸੇ ਉੱਥੇ ਭੱਜ ਜੋ ਜੀ ਪੈਸੇ ਇਹਦੇ ਖਾਤੇ 'ਚ ਗਏ ਹੋਣੇ ਡੀਲ ਇਹੜੇ ਕਰੀ ਗਾਹਾਂ ਦੀ ਗਾਹਾਂ ਜਾ ਕੇ ਪਸਾਹਣੂ ਰਿਹਾ ਉਹ ਬੀਦ ਕੋ ਮੋਗੇ ਲੈ ਚਲੋ ਜੀ ਉਹਨੂੰ ਲੈ ਚਲੋ ਜਦੋਂ ਇਸ ਮੁੰਡੇ ਨੇ ਇਹ ਗੱਲ ਕਹੀ ਵੀ ਜਿਹੜਾ ਮੋਗੇ ਵਾਲੀ ਦਰਖਾਸਤ ਦੀ ਵਿੱਚ ਉਹ ਗੱਲ ਕਰ ਰਹੇ ਹਨ ਬਾਈ ਉਹਦੇ ਬਾਰੇ ਬਰੀਫ ਚ ਦੱਸ ਮੜੀ ਜੀ ਇਹ ਮੋਗੇ ਬੁਲਾਇਆ ਜੀ ਮੇਰੇ ਨੇ ਕਹਿੰਦੇ ਵੀ ਮੇਰੇ ਤੋਂ ਕਰਾਇਆ ਲੈ ਲਈ ਤੂੰ ਮੋਗੇ ਆ ਜਾ ਵੀ ਮੋਗੇ ਨਾਲ ਦੇ ਖਿਲਾਫ ਕੰਪਲੇਂਟ ਦੇਣੀ ਆ ਮੈਂ ਇਹਨੂੰ ਕਹਾਂ ਵੀ ਮੈਂ ਮੋਗੇ ਨਾਲ ਦੇ ਖਿਲਾਫ ਕਿਉਂ ਦੇਵਾਂ ਕੰਪਲੇਂਟ ਮੈਂ ਤਾਂ ਤੇਰੇ ਅਕਾਊਂਟ ਪਾਈਆ ਪੇਮੈਂਟ ਮੋਗੇ ਨਾਲ ਇਹਨਾਂ ਨੇ ਮੇਰਾ ਕੋਈ ਲਿੰਕ ਨਾ ਮੈਂ ਉਹਨੂੰ ਜਾਣਦਾ ਮੈਂ ਆਪਣੇ ਭਰਾ ਦਾ ਪਾਸਪੋਰਟ ਤੇ ਆਪਣੀ ਭਾਬੀ ਦਾ ਤੈਨੂੰ ਦਿੱਤਾ ਸੀ ਪਾਸਪੋਰਟ ਤੂੰ ਕੰਮ ਕਰਾਇਆ ਮੈਂ ਉਹ ਮੋਗਗੇ ਕਿਉਂ ਆਵਾ ਕਹਿੰਦਾ ਤੈਨੂੰ ਆਣਾ ਪਊਗਾ ਜੇ ਪੈਸੇ ਲੈਣੇ ਆਪਨੇ ਆਣਾ ਪਊਗਾ ਉੱਥੇ ਐਸਐਸਪੀ ਦਫਤਰ ਮੈਂ ਪੇਸ ਹੋਇਆ ਐਸਪੀ ਸਾਹਬ ਨੇ ਮੈਨੂੰ ਕਿਹਾ ਵੀ ਤੂੰ ਕੀ ਕਿਨੂੰ ਦਿੱਤੇ ਨੇ ਪੈਸੇ ਮੈਂ ਕਿਹਾ ਵੀ ਫਰਾਂਸਿਸ ਮਸੀਹ ਦੇ ਖਾਤੇ ਚ ਪਏ ਨੇ ਕਹਿੰਦਾ ਫਿਰ ਤੁਸੀਂ ਮੋਗਗੇ ਦੇ ਖਿਲਾਫ ਕਿਦਾਂ ਆਏ ਹੋ ਮੈਂ ਕਿਹਾ ਵੀ ਉਹਨਾਂ ਦੇ ਖਿਲਾਫ ਨਹੀਂ ਆ ਮੈਂ ਤਾਂ ਇਹ ਤੋਂ ਲੈਣਦਾਰਾਂ ਮੈਂ ਇਹਨਾਂ ਦੇ ਅਕਾਊਂਟ ਪਾਏ ਨੇ ਇਹਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਭਾਜੀ ਐਸਐਸਪੀ ਸਾਹਿਬ ਜੀ ਅਸੀਂ 25 ਤਰੀਕ ਨੂੰ ਕਹਿੰਦੇ ਪੈਸੇ ਰਵਾਂਗੇ ਤੇ 25 ਤਰੀਕ ਸੱਟ ਕਹਿੰਦੇ ਤੁਹ ਐ ਤੁਹਾਨੂੰ ਟਾਈਮ ਲੈ ਕੇ ਦੋ ਫਿਰ ਉਹਨਾਂ ਨੇ 25 ਤਰੀਕ ਦਾ ਸਾਨੂੰ ਕਿਹਾ ਹੁਣ 25 ਤਰੀਕ ਨੂੰ ਸਾਨੂੰ ਬੁਲਾਇਆ ਸੋ ਤੁਸੀਂ ਵੀ ਸਿੱਧੇ ਉੱਥੇ ਆ ਜਿਓ ਮੇਰਾ ਵੀਰ ਆਪਦੇ ਕੈਸ਼ ਪੇਮੈਂਟ ਲੈ ਜਿਓ ਅੱਗੇ ਨਹੀਂ ਬ੍ਰਦਰ ਮੈਂ ਤਾਂ ਅਜੇ ਕਦਮ ਮੇਰੇ ਕੋਲ ਤਾਂ 1 ਰੁਪਇਆ ਨਹੀਂ ਹੈ ਕਰੇ ਮੈਂ ਕਿੱਦਾਂ ਆਂ ਐਡੀ ਦੂਰ ਤੇ ਬ੍ਰਦਰ ਕੋਈ ਗੱਲ ਨਹੀਂ ਮੇਰਾ ਵੀਰ 25 ਤਰੀਕ ਨੂੰ ਮੈਂ ਤੁਹਾਨੂੰ ਕਰਾਇਆ ਪਾ ਦੂੰਗਾ ਤੁਸੀਂ ਆ ਜਿਓ ਮੇਰਾ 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 ਬੁਰਾ ਹਾਲਾ ਕਰਦਾ ਮੈਂ 6 ਲੱਖ ਰੁਪਏ ਦਾ ਵਿਆਜ ਭਰ ਰਿਆ ਜੇ ਤੁਸੀਂ ਕਹੇ ਤਾਂ ਮੀਤ ਤੇ ਚੱਕ ਲੋ ਕਿੰਨੀਆਂ ਇਹ ਸਾਰੀਆਂ ਗੱਲਾਂ ਜੰਟ ਗੋਲ ਮੋਲ ਕਰਦੇ ਹੁੰਦੇ ਨੇ ਕਿਉਂ ਕਿਵੇਂ ਕਰਦੇ ਨੇ ਇਹ ਇਹ ਗੋਲਮੋਲ ਇਹ ਕਰਦੇ ਨੇ ਆਜੂ ਜੀ ਗਾਹਾਂ ਸੀ ਉਹ ਤੋਂ ਪੈਸੇ ਲੈਣੇ ਆ ਜੀ ਉਹ ਤੋਂ ਪੈਸੇ ਲੈਣੇ ਆ ਅਸੀਂ ਉਹਨੂੰ ਦੇਤੇ ਅਸੀਂ ਉਹਨੂੰ ਦੇਤੇ ਆਹੀ ਗੱਲ ਆ ਨਾ ਹੁਣ ਮੈਨੂੰ ਇਹ ਦੱਸੋ ਵੀ ਜਿਹਦੇ ਖਾਤੇ ਦੇ ਵਿੱਚ ਪੈਸੇ ਗਏ ਨੇਗੇ ਜਿਹੜਾ ਬੰਦਾ ਪੈਸੇ ਲੇਗਾ ਉਹ ਗੱਲ ਨੂੰ ਗਾਹਾਂ ਗੋਲਮੋਲ ਕਰਕੇ ਇਹਨਾਂ ਨੂੰ ਪੈਸੇ ਦੇਣਾ ਨਹੀਂ ਚਾਹੁੰਦਾ ਕਹਾਣੀ ਤਾਂ ਅਸਲ ਦੇ ਵਿੱਚ ਆਈ ਆ ਜਿਹੜਾ ਜ਼ਿੰਮੇਵਾਰਾ ਜਿਨੇ ਪੈਸੇ ਲਏ ਤਨੇ ਜਿਨੇ ਬਾਜ਼ੀ ਦਾ ਗਲਤ ਲਵਾਇਆ ਜਲੀਲਾ ਜ਼ਿੰਮੇਵਾਰ ਤਾਂ ਉਹ ਆ ਨਾ ਇਸ ਕਰਕੇ ਆਲ ਵੀ ਸਾਰੀ ਕਹਾਣੀਆਂ ਅਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਹਾਂ ਇਹਨਾਂ ਲੋਕਾਂ ਨਾਲ ਖੜਦੇ ਰਾਵਾਂਗੇ ਪਰ ਸਾਡਾ ਕੰਮ ਹੀ ਨਹੀਂ ਹੈਗਾ ਮੈਂ ਉਹਨੂੰ ਵੀ ਜਿਹੜਾ ਮਨੋਰਿਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਲਾਇਆ ਉਹਨੂੰ ਵੀ ਕਹਿਣਾ ਚਾਹਣਾ ਜਿੱਤਰੀ ਹੱਕ ਚ ਦਾਵਾ ਦਬਾ ਪੈਸੇ ਕੱਲਾ ਸਿਰਫ ਔਰ ਸਿਰਫ ਡਰਾਮੇ ਕਰਨ ਤੇ ਕਰ ਜਾ ਗੇਮਾਂ ਖੇਡਣ ਤੇ ਕਰ ਨਾ ਰਹੋ ਸਾਨੂੰ ਤੁਹਾਡਾ ਕੋਈ ਡਰ ਘਬਰਾਟ ਨਹੀਂ ਹੈਗਾ ਮੈਂ ਉਸ ਮੁੱਦੇ ਤੇ ਜਾਣਾ ਨਹੀਂ ਚਾਹੁੰਦਾ ਜਿਹੜਾ ਤੁਸੀਂ ਡਰਾਮੇ ਪਖੰਡ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਪਰ ਇਹਨਾਂ ਪਹਿਲਾਂ ਗਰੀਬਾਂ ਦੇ ਪੈਸੇ ਦਿਓ ਬਾਅਦ ਥੋੜਾ ਨਾ ਮੈਂ ਗੱਲਬਾਤ ਕਰਦਾ ਤੁਸੀਂ ਆਪਣਾ ਨੂੰ ਆਪਣੇ ਬਣ ਕੇ ਠੱਗੀ ਜਾਂਦੇ ਹੋ ਯਾਰ ਬੁੱਕਲ ਦੇਵੇਂ ਤੁਸੀਂ ਸੱਪ ਬਣੇ ਬੈਠੇ ਹੋ ਅੱਜਕਰ ਕਰੋੜਾਂ ਰੁਪਈਆ ਲੋਕਾਂ ਦਾ ਕਢਾਤਾ ਕਰੋੜਾਂ ਰੁਪਈਆ ਕੋਈ ਬੰਦਾ ਆਇਆ ਕਹਿੰਦਾ ਭਾਨੇ ਨੇ 5 ਰੁਪਏ ਲੈਣ ਹੈਗੇ ਠੀਕ ਆ ਨਾ ਗੱਲ ਗੱਲਾਂ ਕਰਨੀਆਂ ਗੱਲਾਂ ਮਾਰਨੀਆਂ ਕੱਲਾ ਦੇ ਕੇ ਪ੍ਰੂਫ ਚਲੇ ਗਿਆ ਜੀ ਚਲੋ ਜੀ ਉਹ ਤੂੰ ਕਿਵੇਂ ਕਹਿੰਦੀ ਸੀ ਕੁੜੀ ਵੀ ਉਹ ਦੇਖ ਕੇ ਆ ਗਿਆ ਕਿ ਨਹੀਂ 4 ਮਹੀਨਿਆਂ ਦਾ ਕੁਝ ਬੋਲਿਆ ਨਹੀਂ ਹਨਾ ਵੀ 4 ਮਹੀਨਿਆਂ ਦਾ ਕਹਿੰਦੀ ਕੁਝ ਬੋਲਿਆ ਨਹੀਂ 4 ਮਹੀਨੇ ਦਫਤਰ ਦੇ ਵਿੱਚ ਉਹਨੂੰ ਜਾ ਕੇ ਮਿਲਿਆ ਟਕਰ ਨਹੀਂ ਮੈਂ 4 ਮਹੀਨੇ ਤੋਂ ਫੋਨ ਕਰ ਰਿਹਾ ਇਸ ਬੰਦੇ ਨੂੰ ਏਜੰਟ ਨੂੰ ਫਰਾਂਸਿਸ ਮਸੀ ਨੂੰ ਇਹ ਮੇਰਾ ਫੋਨ ਨਹੀਂ ਚੱਕਦਾ ਜਦ ਇਹਦੇ ਕਾਲੀ ਕਰਤੂਤਾਂ ਦੇ ਪਾਣੀ ਫਿਰ ਗਿਆ ਤੇ ਇਹ ਚੂਹਾ ਬਿਰਲ ਤੋਂ ਬਾਹਰ ਆ ਗਿਆ ਪਾਣੀ ਪੀਣ ਤੇ ਹਾਂ ਏ ਹੁਣ ਬਾਹਰ ਆ ਗਿਆ ਹੁਣ ਇਹ ਬੋਲਣ ਲੱਗਿਆ ਕੁਸਤੇ ਕੁਛ ਸਭ ਝੂਠ ਹੈ ਠੀਕ ਹੈ ਜੀ ਆਮਣੇ ਸਾਹਮਣੇ ਬਹਿ ਕੇ ਗੱਲ ਕਰੋ ਸਚਾਈ ਤਾਂ ਆਣੀ ਆ ਘਰ ਬੈਠ ਕੇ ਸਾਹਮਣੇ ਛੁਪਣ ਛੁਪਣ ਵਾਲੀ ਗੱਲ ਨਹੀਂ ਹੈ ਨਾ ਦਫਤਰ ਜਾਂਦੇ ਸੀ ਇਕੱਲਾ ਸਕਿਉਰਟੀ ਗਾਰਡ ਵਹਿੰਦਾ ਸੀ ਅਸੀਂ ਰਾਤ ਨੂੰ 12 12 ਵਜੇ ਤੱਕ ਉੱਥੇ ਬੈਠੇ ਹਾਂ 11 11 ਵਜੇ ਤੱਕ ਦਫਤਰ ਖੁੱਲਾ ਰਹਿੰਦਾ ਸੀ ਕੋਈ ਨਹੀਂ ਆਂਦਾ ਸੀ ਸਾਰੇ ਭੱਜ ਜਾਂਦੇ ਸੀ ਮੈਡਮਾਂ ਤੇ ਸਭ ਸਕਿਉਰਟੀ ਗਾਰਡ ਸਾਡੇ ਕੋਲ ਵੀਡੀਓ ਪਈ ਆ ਉਹ ਵੀ ਸਭ ਕੁਝ ਪ੍ਰੂਫ ਹੈ ਸਾਡੇ ਕੋਲ ਤੂੰ ਮਾਰਦਾ ਘਰੇ ਬੈਠ ਕੇ ਗੱਲਾਂ ਠੀਕ ਹੈ ਤੇਰੇ ਵਰਗੇ 20 ਦੀ ਮਾਸਾਲ ਚ ਕਹੀ ਆ 20 ਨਹੀਂ ਹ ਠੀਕ ਹੈ ਠੱਗੀਆਂ ਮਾਰਨੀ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਸੜਤਾ ਜਣਾ ਤੁਸੀਂ ਸਾਰੇ ਨੇ ਐਨਾ ਪੰਜਾਬ ਦੇ ਵਿੱਚ ਐ ਇੰਨੇ ਮਾੜੇ ਹਾਲਾਤ ਨੇਗੇ ਕਿਸੇ ਦਾ ਇਹਦਾ ਇਹਨਾਂ ਦਾ ਪਿਓ ਬਿਮਾਰ ਪਿਆ ਕਿਸਦਾ ਰਿਸ਼ਤਾ ਟੁੱਟ ਗਿਆ ਕਿਸਦਾ ਕੁਛ ਹੋ ਗਿਆ ਕਿਸਦਾ ਕੁਛ ਹੋ ਗਿਆ ਐਡਾ ਤੁਸੀਂ ਪੰਜਾਬ ਨੂੰ ਬਰਬਾਦੀ ਵੱਲ ਲੈ ਕੇ ਜਾ ਚੁੱਕੇ ਹੋ ਇਸ ਕਰਕੇ ਆ ਦੇ ਉਹਨਾਂ ਦੇ ਪੈਸੇ ਠੀਕ ਹੈ ਪ੍ਰਸ਼ਾਸਨ ਦੇ ਅਨੁਸਾਰੀ ਅਗਲੀ ਜਿਹੜੀ ਕਾਰਵਾਈ ਆ ਇਹਨਾਂ ਨੇ ਪਹਿਲਾਂ 2 ਥਾਂਵਾਂ ਤੇ ਪਹਿਲਾਂ ਉਹ ਤਾਂ ਹਰਿਆਣਾ ਤਰਖਾ ਦਿੱਤੀ ਹੋਈ ਆ ਉਦੋਂ ਇਹ ਪਹਿਲਾਂ ਉਦੋਂ ਵੀ ਜਲੰਧਰ ਗਿਆ ਉਦੋਂ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਲਈ ਨਹੀਂ ਗਈ ਹੁਣ ਦੁਬਾਰਾ ਫਿਰ ਜਿਹੜੀ ਐਪਲੀਕੇਸ਼ਨ ਦੇਣੀ ਆ ਦੁਬਾਰਾ ਫਿਰ ਮੀਡੀਆ ਦੇ ਵਿੱਚ ਜਾ ਕੇ ਸਾਰਿਆਂ ਨੂੰ ਲੈ ਕੇ ਇਹਨਾਂ ਦੀ ਐਪਲੀਕੇਸ਼ਨ ਦਿੰਨੇ ਆ ਦੇਖਦੇ ਆ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਪ੍ਰਸ਼ਾਸਨ ਨਹੀਂ ਕਰਨਾ ਐਫ ਆਰ ਮਾਰੀ ਘੱਟ ਕੇ ਨਾ ਰੈਸ਼ਟ ਪਾਉਣੀਆਂ ਨਾ ਕੁਝ ਹੋਰ ਕਰਨੀਆਂ ਜੇਕਰ ਤੁਸੀਂ ਯਾਰ ਮੈਨੂੰ ਇਹ ਨਹੀਂ ਸਮਝ ਆ ਸਕਦੀ ਜੇਕਰ ਤੁਸੀਂ ਲੋਕਾਂ ਨੇ ਬਲਡੋਜ਼ਰ ਨਾ ਘਾਟਾ ਸਕਦੇ ਉਹਨਾਂ ਜਨਤਾ ਦੇ ਕਿਹਨੂੰ ਢਾ ਸਕਦੇ ਬਈ ਜੇ ਤੁਸੀਂ ਮੇਰੇ ਵਰਗਾ ਉੱਪਰ ਝੂਠੇ ਪਰਚੇ ਪਾ ਸਕਦੇ ਉਹਨੇਗਾ ਉੱਪਰ ਝੂਠੇ ਪਰਚੇ ਪਾ ਸਕਦੇ ਤਾਂ ਇਹਨਾਂ ਨੂੰ ਗੋਲੀਆਂ ਇਹਨਾਂ ਉੱ ਵੀ ਜਿਹੜਾ ਆ ਪੱਤੇ ਤੁਸੀਂ ਜਿਹੜੀਆਂ ਧਾਰਾਂ ਲਾ ਕੇ ਉਹ ਪਰਚਾ ਕੱਢਦੇ ਉਹਨਾਂ ਦਾ ਵੀ 420 ਦਾ ਇਹਦੇ ਵਿੱਚ ਦੇਖੋ ਜੀ ਇਹਦੀ ਇਹਦੀ ਬੇਲ ਹੋ ਗਈ ਜੀ ਇਹ ਹੋ ਗਈ ਜੇ ਤੁਸੀਂ ਇਹ ਜੇ ਘੱਟੋ ਘੱਟ 100 ਏਜੰਟਾਂ ਨੂੰ ਜੇ ਪੁਲਿਸ ਠੋਕ ਦੇਣਾ ਧਰਕੇ ਅੰਦਰ ਪਾ ਕੇ ਨਾ ਉੱਪਰ ਤਾਕੜੀਆਂ ਧਰਾਵਾਂ ਲਾ ਕੇ ਤੁਸੀਂ ਕੀ ਕਰਦੇ ਹੋ ਦੇਖੋ ਜੀ ਇਹ ਕੋਈ ਗੋਲੀਆਂ ਗੋਲੀਆਂ ਕੋਈ ਨਸ਼ਾ ਮੁਚਾ ਪਾ ਕੇ ਠੋਕ ਦੋ ਉਹਨਾਂ ਨੂੰ ਅੰਦਰ ਯਾਰ ਇਹਨਾਂ ਨੇ ਇਹ ਜਿਆ ਕੁਝ ਕੀਤਾ ਤੁਸੀਂ ਤੂੰ ਝੂਠੇ ਪਰਚੇ ਦਰਦ ਨਹੀਂ ਕਰਦੇ ਯਾਰ ਜਿਥੋਂ ਨੂੰ ਇਹ ਵੀ ਇਹ ਪਰਚੇ ਉੱnik ਲਿਆਉਂਦੇ ਨੇ ਜਿਹੜਾ ਜੇ ਏਜੰਟ 100 50 ਠੋਕਿਆ ਹੋਵੇ ਤੁਸੀਂ ਮੁੜ ਕੇ ਨਿਕਲ ਕੇ ਦਿਖ ਇਸ ਕਰਕੇ ਜਿਹੜਾ ਕਿ ਕੇਂਦਰੀ ਮੰਤਰੀ ਨੂੰ ਖੜਕੇ ਵਿਧਾਨ ਲੋਕ ਸਭਾ ਦੇ ਵਿੱਚ ਇਹ ਗੱਲ ਬੋਲਣੀ ਪਈ ਜਿਹੜਾ ਹੁਣ ਸੈਸ਼ਨ ਚੱਲਿਆ ਏਡੀ ਵੱਡੀਆਂ ਜਿਹੜੀਆਂ ਠੱਗੀਆਂ ਹੋ ਰਹੀਆਂ ਨੇਗੀਆਂ ਇਹਨਾਂ ਵੱਲ ਧਿਆਨ ਦਿਓ ਅਗਲੀ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਫੇਰ ਰੱਖਦਾ ਪਹਿਲਾਂ ਆਹ ਗੱਲ ਵੱਲ ਧਿਆਨ ਦਿਓ ਜਿਹੜਾ ਕੋਈ ਤੁਸੀਂ ਮੇਰੇ ਤੇ ਕਰਨਾ ਕਰੋ ਅਸੀਂ ਤੁਹਾਡੇ ਅਸੀਂ ਤੁਹਾਡੇ ਉਸ ਚੀਜ਼ ਦੇ ਵਿੱਚ ਤੁਹਾਡੀਆਂ ਡਿਡੀਆਂ ਅਸੀਂ ਉਹ ਗਲਤ ਨੀਤੀਆਂ ਦਾ ਵਿਰੋਧ ਅਸੀਂ ਕਰ ਦਰਾਂਗੇ ਪਹਿਲਾਂ ਆਹ ਗੱਲ ਤੇ ਆਓ ਧੰਨਵਾਦ